ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਇੱਕ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਉਹ ਗੱਲਾਂ ਤਾਂ ਵਾਇਰਲ ਕਰਤੀਆਂ, ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰਦੇ ਹੋ ਹੁਣ। ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਡੇ ਤੋਂ ਬਾਅਦ ਵੀ ਬਹੁਤ ਆਉਣਾ ਹੋਰ ਨਾ। ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ?
ਗਾਇਕ mani longia ਦੀ ਜੇਕਰ ਗੱਲ ਕਰੀਏ ਤਾਂ ਕੁਝ ਸਮੇਂ ਪਹਿਲਾਂ ਇੱਕ ਵੀਡੀਓ mani longia ਦੀ ਅਜਿਹੀ ਵਾਇਰਲ ਹੋਈ ਸੀ ਜਿਸ 'ਚ ਉਹਨਾਂ ਮੂਸੇਵਾਲਾ ਦਾ ਗਾਣਾ ਗਾਉਣ ਤੋਂ ਸਾਫ਼ ਮਨਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਵੱਡੇ ਲੈਵਲ ਤੇ ਇੱਕ ਕੰਟਰੋਵਰਸੀ ਹੋਈ ਸੀ, ਜਿਸ ਦੀ ਸਫਾਈ 'ਚ ਉਹਨਾਂ ਕਈ ਵੀਡੀਓ ਵੀ ਸਾਂਝੀਆਂ ਕੀਤੀਆਂ ਸੀ। ਤੇ ਹੁਣ ਇੱਕ ਵਾਰ ਫਿਰ ਤੋਂ mani longia ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ 'ਚ ਉਹ ਮੂਸੇਵਾਲਾ ਦੇ ਬਾਰੇ ਬੋਲਦੇ ਦਿਖਾਈ ਦੇ ਰਹੇ ਨੇ। ਇਸ ਵੀਡੀਓ 'ਚ ਆਖਿਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਵੀਡੀਓ।
ਨਹੀਂ ਆ। ਸੋ ਇੰਨੀ ਗੱਲ ਹੁੰਦੀ ਹੈ। ਬਾਕੀ ਜੇ ਮੈਂ ਗਾਣਾ ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ? ਮੰਨਦੇ ਹੋ ਨਾ? ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦਿਓ ਸਿੱਧੂ ਦੇ ਨਾਮ ਤੋਂ। ਲਾਸਟ ਈਅਰ, ਇੱਕ ਮਿੰਟ ਦੇ ਦਿਓ ਹੁਣ, ਇੱਕ ਮਿੰਟ ਦੇ ਦਿਓ। ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਇੱਕ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਗੱਲ ਸੁਣਨ ਵਾਲੀ ਆ। ਤਾਂ ਕੋਕੋ ਮੈਲਵਾ ਕੋਕੋ ਸੀਗਾ ਆਪਣਾ ਸ਼ੋਅ ਸੀਗਾ, ਹਾਂ, ਕੀ ਨਾਮ ਸੀ? ਹਾਂ, ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲਾਈਨਾਂ ਗਾਤੀਆਂ। ਉਹ ਤੋਂ ਬਾਅਦ ਮੈਂ ਜਿਹੜੀ ਸਪੈਸ਼ਲੀ ਇੱਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਡੇ ਤੋਂ ਬਾਅਦ ਵੀ ਬਹੁਤ ਆਉਣਾ ਹੋਰ ਨਾ। ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ, ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ, ਸਮਝ ਗਏ ਹੋ?
ਇਹ ਇਹ ਹੋ ਜਾਣੀ ਹੈ।
ਹੁਣ ਇਹਨੂੰ ਵੀ ਨਾ ਕਿਤੇ ਐਡਿਟ ਕਰ ਦਿਓ ਹੋਰ, ਸਮਝ ਗਏ? ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਜਣਿਆਂ ਨੂੰ।
Thank you Mani, thank you. ਇੱਕ ਵਾਰੀ ਜ਼ੋਰਦਾਰ ਤਾੜੀਆਂ mani longia ਜੀ ਵਾਸਤੇ। ਔਰ ਗੁਜ਼ਾਰਿਸ਼ ਹੈ ਮੇਰੀ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਆ।
mani longia ਦੀ ਜੇਕਰ ਗੱਲ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਗਾਇਕ mani longia ਦੀ ਜੇਕਰ ਗੱਲ ਕਰੀਏ ਤਾਂ ਕੁਝ ਸਮੇਂ ਪਹਿਲਾਂ ਇੱਕ ਵੀਡੀਓ mani longia ਦੀ ਅਜਿਹੀ ਵਾਇਰਲ ਹੋਈ ਸੀ ਜਿਸ 'ਚ ਉਹਨਾਂ ਮੂਸੇਵਾਲਾ ਦਾ ਗਾਣਾ ਗਾਉਣ ਤੋਂ ਸਾਫ਼ ਮਨਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਵੱਡੇ ਲੈਵਲ ਤੇ ਇੱਕ ਕੰਟਰੋਵਰਸੀ ਹੋਈ ਸੀ, ਜਿਸ ਦੀ ਸਫਾਈ 'ਚ ਉਹਨਾਂ ਕਈ ਵੀਡੀਓ ਵੀ ਸਾਂਝੀਆਂ ਕੀਤੀਆਂ ਸੀ। ਤੇ ਹੁਣ ਇੱਕ ਵਾਰ ਫਿਰ ਤੋਂ mani longia ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ 'ਚ ਉਹ ਮੂਸੇਵਾਲਾ ਦੇ ਬਾਰੇ ਬੋਲਦੇ ਦਿਖਾਈ ਦੇ ਰਹੇ ਨੇ। ਇਸ ਵੀਡੀਓ 'ਚ ਆਖਿਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਵੀਡੀਓ।
ਨਹੀਂ ਆ। ਸੋ ਇੰਨੀ ਗੱਲ ਹੁੰਦੀ ਹੈ। ਬਾਕੀ ਜੇ ਮੈਂ ਗਾਣਾ ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ?
ਮੰਨਦੇ ਹੋ ਨਾ? ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦਿਓ ਸਿੱਧੂ ਦੇ ਨਾਮ ਤੋਂ। ਲਾਸਟ ਈਅਰ, ਇੱਕ ਮਿੰਟ ਦੇ ਦਿਓ ਹੁਣ, ਇੱਕ ਮਿੰਟ ਦੇ ਦਿਓ। ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਇੱਕ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਗੱਲ ਸੁਣਨ ਵਾਲੀ ਆ। ਤਾਂ ਕੋਕੋ ਮੈਲਵਾ ਕੋਕੋ ਸੀਗਾ ਆਪਣਾ ਸ਼ੋਅ ਸੀਗਾ, ਹਾਂ, ਕੀ ਨਾਮ ਸੀ? ਹਾਂ, ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲਾਈਨਾਂ ਗਾਤੀਆਂ। ਉਹ ਤੋਂ ਬਾਅਦ ਮੈਂ ਜਿਹੜੀ ਸਪੈਸ਼ਲੀ ਇੱਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਤੋਂ ਬਾਅਦ ਵੀ ਬਹੁਤ ਗਾਣਾ ਹੋਰ ਨਾ ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ, ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ, ਸਮਝ ਗਏ?
ਇਹ ਇਹ ਹੋ ਜਾਣੀ ਹੈ।
ਹੁਣ ਇਹਨੂੰ ਵੀ ਨਾ ਕਿਤੇ ਐਡਿਟ ਕਰ ਦਿਓ ਹੋਰ, ਸਮਝ ਗਏ? ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਜਣਿਆਂ ਨੂੰ।
Thank you mani, thank you. ਇੱਕ ਵਾਰੀ ਜ਼ੋਰਦਾਰ ਤਾੜੀਆਂ mani longia ਜੀ ਵਾਸਤੇ। ਔਰ ਗੁਜ਼ਾਰਿਸ਼ ਹੈ ਮੇਰੀ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਆ।
mani longia ਦੀ ਜੇਕਰ ਗੱਲ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਗਾਇਕ mani longia ਦੀ ਜੇਕਰ ਗੱਲ ਕਰੀਏ ਤਾਂ ਕੁਝ ਸਮੇਂ ਪਹਿਲਾਂ ਇੱਕ ਵੀਡੀਓ mani longia ਦੀ ਅਜਿਹੀ ਵਾਇਰਲ ਹੋਈ ਸੀ ਜਿਸ 'ਚ ਉਹਨਾਂ ਮੂਸੇਵਾਲਾ ਦਾ ਗਾਣਾ ਗਾਉਣ ਤੋਂ ਸਾਫ਼ ਮਨਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਵੱਡੇ ਲੈਵਲ ਤੇ ਇੱਕ ਕੰਟਰੋਵਰਸੀ ਹੋਈ ਸੀ, ਜਿਸ ਦੀ ਸਫਾਈ 'ਚ ਉਹਨਾਂ ਕਈ ਵੀਡੀਓ ਵੀ ਸਾਂਝੀਆਂ ਕੀਤੀਆਂ ਸੀ। ਤੇ ਹੁਣ ਇੱਕ ਵਾਰ ਫਿਰ ਤੋਂ mani longia ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ 'ਚ ਉਹ ਮੂਸੇਵਾਲਾ ਦੇ ਬਾਰੇ ਬੋਲਦੇ ਦਿਖਾਈ ਦੇ ਰਹੇ ਨੇ। ਇਸ ਵੀਡੀਓ 'ਚ ਆਖਿਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਵੀਡੀਓ।
ਨਹੀਂ ਆ। ਸੋ ਇੰਨੀ ਗੱਲ ਹੁੰਦੀ ਹੈ। ਬਾਕੀ ਜੇ ਮੈਂ ਗਾਣਾ ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸ਼ਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ? ਮੰਨਦੇ ਹੋ ਨਾ? ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦਿਓ ਸਿੱਧੂ ਦੇ ਨਾਮ ਤੋਂ। ਲਾਸਟ ਈਅਰ, ਇੱਕ ਮਿੰਟ ਦੇ ਦਿਓ ਹੁਣ, ਇੱਕ ਮਿੰਟ ਦੇ ਦਿਓ। ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਇੱਕ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਗੱਲ ਸੁਣਨ ਵਾਲੀ ਆ। ਤਾਂ ਕੋਕੋ ਮੈਲਵਾ ਕੋਕੋ ਸੀਗਾ ਆਪਣਾ ਸ਼ੋਅ ਸੀਗਾ, ਹਾਂ, ਕੀ ਨਾਮ ਸੀ? ਹਾਂ, ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲਾਈਨਾਂ ਗਾਤੀਆਂ। ਉਹ ਤੋਂ ਬਾਅਦ ਮੈਂ ਜਿਹੜੀ ਸਪੈਸ਼ਲੀ ਇੱਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਤੋਂ ਬਾਅਦ ਵੀ ਬਹੁਤ ਗਾਣਾ ਹੋਰ ਨਾ ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ, ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ, ਸਮਝ ਗਏ?
ਇਹ ਇਹ ਹੋ ਜਾਣੀ ਹੈ।
ਹੁਣ ਇਹਨੂੰ ਵੀ ਨਾ ਕਿਤੇ ਐਡਿਟ ਕਰ ਦਿਓ ਹੋਰ, ਸਮਝ ਗਏ? ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਜਣਿਆਂ ਨੂੰ।
Thank you mani, thank you. ਇੱਕ ਵਾਰੀ ਜ਼ੋਰਦਾਰ ਤਾੜੀਆਂ mani longia ਜੀ ਵਾਸਤੇ। ਔਰ ਗੁਜ਼ਾਰਿਸ਼ ਹੈ ਮੇਰੀ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਆ।
mani longia ਦੀ ਜੇਕਰ ਗੱਲ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।